ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਤਿਹਾਸ ਕਾਰਾਂ ਦੀ ਨਜ਼ਰ ਦੇ ਵਿੱਚ ਆਪਾਂ ਉਹਨਾਂ ਦਾ ਜੀਵਨ ਜਾਣੀਏ। ਗੁਰੂ ਸਾਹਿਬ ਨੂੰ ਖੁਸ਼ ਕਰਨ ਲਈ ਬਹਾਦਰ ਸ਼ਾਹ ਇੱਕ ਕੀਮਤੀ ਹੀਰਾ ਤੇ ਕੁਝ ਹੋਰ ਚੀਜ਼ਾਂ ਤੋਹਫੇ ਵਜੋਂ ਲੈ ਕੇ ਆਇਆ। ਗੁਰੂ ਸਾਹਿਬ ਨੇ ਚੀਜ਼ਾਂ ਤਾਂ ਸਿੱਖਾਂ ਨੂੰ ਦੇ ਦਿੱਤੀਆਂ, ਵੰਡ ਦਿੱਤੀਆਂ, ਲੋੜਵੰਦਾਂ ਵਿੱਚ ਵੰਡ ਦਿੱਤੀਆਂ, ਪਰ ਹੀਰਾ ਜਿਹੜਾ ਸੀ ਉਸ ਨੂੰ ਨਦੀ ਵਿੱਚ ਵਗਾ ਕੇ ਮਾਰਿਆ। ਬਹਾਦਰ ਸ਼ਾਹ ਨੂੰ ਬੜੀ ਬੇਇੱਜ਼ਤੀ ਮਹਿਸੂਸ ਹੋਈ ਤੇ ਕਹਿਣ ਲੱਗਾ, ਇਹ ਹੀਰਾ ਬੜਾ ਕੀਮਤੀ ਸੀ, ਮੈਂ ਇਸ ਨੂੰ ਬੜੀ ਦੇਰ ਦਾ ਸੰਭਾਲ ਕੇ ਰੱਖਿਆ ਸੀ, ਤੁਸੀਂ ਇਸ ਨੂੰ ਦਰਿਆ ਦੇ ਵਿੱਚ ਸੁੱਟ ਦਿੱਤਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਕਹਿਣ ਲੱਗੇ, ਤੁਸੀਂ ਮਨੁੱਖੀ ਹਿਰਦੇ ਜੋ ਹੀਰਿਆਂ ਤੋਂ ਵੱਧ ਕੀਮਤੀ ਹਨ, ਹਥੌੜਿਆਂ ਨਾਲ ਤੋੜ ਰਹੇ ਹੋ ਤੇ ਪੱਥਰਾਂ ਨੂੰ ਸੰਭਾਲ ਕੇ ਰੱਖਦੇ ਹੋ। ਹਿੰਦ ਦੇ ਬਾਦਸ਼ਾਹ ਹੋ, ਹਿੰਦੂਆਂ ਨੂੰ ਗੁਲਾਮ ਬਣਾ ਕੇ ਆਗਰੇ ਤੇ ਦਿੱਲੀ ਦੇ ਖਜ਼ਾਨੇ ਭਰਦੇ ਹੋ, ਪਰ ਕੁਦਰਤ ਕੋਲ ਤੁਹਾਡੇ ਤੋਂ ਵੱਡੇ ਖਜ਼ਾਨੇ ਨੇ। ਰਤਾ ਨਦੀ ਦੇ ਨਿਰਮਲ ਜਲ ਵਿੱਚ ਛਾਲ ਮਾਰ ਕੇ ਦੇਖੋ, ਇਸ ਦੀ ਗੋਦ ਵਿੱਚ ਕਿੰਨੇ ਹੀਰੇ, ਪੰਨੇ, ਲਾਲ ਹਨ, ਜਿੰਨੇ ਲੋੜ ਹੈ ਚੁੱਕ ਲਵੋ। ਬਹਾਦਰ ਸ਼ਾਹ ਬੜਾ ਸ਼ਰਮਿੰਦਾ ਹੋਇਆ। ਉਸ ਨੇ ਬਾਬਾ ਬੰਦਾ ਬਹਾਦਰ ਬਾਰੇ ਪੁੱਛਿਆ। ਗੁਰੂ ਸਾਹਿਬ ਨੇ ਕਿਹਾ ਕਿ ਧਰਮ ਤੇ ਮਨੁੱਖਤਾ ਦੇ ਵੈਰੀਆਂ ਨੂੰ ਸੋਧਣ ਦਾ ਕੰਮ ਜੋ ਤੁਸੀਂ ਬਾਦਸ਼ਾਹ ਹੋ ਕੇ ਨਹੀਂ ਕਰ ਸਕੇ, ਉਹ ਬਾਬਾ ਬੰਦਾ ਸਿੰਘ ਜੀ ਬਹਾਦਰ ਕਰੇਗਾ। ਗੁਰੂ ਸਾਹਿਬ ਦਾ ਵਾਕ ਸੱਚ ਹੋ ਕੇ ਨਿਬੜਿਆ। ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ। ਔਰ ਦੂਜੇ ਬੰਨੇ ਬਹਾਦਰ ਸ਼ਾਹ ਨੇ ਸਤਿਗੁਰੂ ਦੀ ਅਡੋਲਤਾ, ਸਤਿਗੁਰੂ ਦਾ ਚਿਹਰਾ ਪੜ੍ਹਨਾ ਚਾਹਿਆ। ਕਹਿਣ ਲੱਗੇ, ਸਤਿਗੁਰੂ, ਤੁਹਾਡੇ ਤੇ ਬੜੇ ਕਸ਼ਟ ਆਏ, ਉਹਨਾਂ ਨੂੰ ਕਿਸ ਤਰੀਕੇ ਨਾਲ ਵੇਖਦੇ ਹੋ? ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਕਹਿਣ ਲੱਗੇ, ਬਹਾਦਰ ਸ਼ਾਹ, ਪਟਨੇ ਦੇ ਵਿੱਚ ਮੈਂ ਜਨਮ ਲਿਆ, ਉਸ ਵੇਲੇ ਪਿਤਾ ਜੀ ਵੀ ਕੋਲ ਨਹੀਂ ਸਨ। ਬਾਅਦ ਦੇ ਵਿੱਚ ਅਨੰਦਪੁਰ ਸਾਹਿਬ ਆ ਗਏ। 9 ਸਾਲ ਦੀ ਉਮਰ ਦੇ ਵਿੱਚ ਪਿਤਾ ਜੀ ਨੂੰ ਹੱਥੀਂ ਸੀਸ ਦੇਣ ਵਾਸਤੇ ਤੋਰਿਆ। ਤੇਰਿਆਂ ਕੈਰਾਂ ਨੇ ਅਨੰਦਪੁਰ ਕਿਲ੍ਹੇ ਨੂੰ ਘੇਰਾ ਪਾਇਆ, 8-9 ਮਹੀਨੇ ਘੇਰਾ ਰਿਹਾ। ਮੇਰੇ ਚੋਟੀ ਦੇ ਸਿੰਘ ਸ਼ਹੀਦ ਹੋਏ, ਚਾਰ ਫਰਜ਼ੰਦ ਸ਼ਹੀਦ ਹੋਏ, ਮਾਤਾ ਗੁਜਰ ਕੌਰ ਜੀ ਸ਼ਹੀਦ ਹੋਈ। ਔਰ ਇੱਥੋਂ ਅੱਗੇ ਦਾ ਸਫ਼ਰ ਸਤਿਗੁਰੂ ਦੀ ਕਿਰਪਾ ਦੇ ਨਾਲ ਮੈਂ ਨੰਦੇੜ ਦੀ ਧਰਤੀ ਤੇ ਆਪ ਜੀ ਦੇ ਸਾਹਮਣੇ ਬੈਠਾ ਹਾਂ। ਮਨ ਦੇ ਵਿੱਚ ਕੋਈ ਮਲਾਲ ਨਹੀਂ ਹੈ। ਸੋ ਬਾਦਸ਼ਾਹ ਚਿਹਰਾ ਪੜ੍ਹਦਾ ਰਿਹਾ, ਲੇਕਿਨ ਗੁਰੂ ਸਾਹਿਬ ਦੇ ਚਿਹਰੇ ਦੇ ਵਿੱਚ ਰਤਾ ਭਰ ਵੀ ਬਦਲਾਅ ਨਹੀਂ ਆਇਆ, ਕਿਉਂਕਿ ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੇ ਕਿਆ ਕੀਜੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਗੁਰੂ ਜੀ ਦੀ ਕਿਰਪਾ ਦੇ ਨਾਲ ਅਡੋਲਤਾ ਦੇ ਵਿੱਚ ਬੈਠੇ ਰਹੇ। 26 ਨਵੰਬਰ 1708 ਨੂੰ ਬਾਬਾ ਬੰਦਾ ਸਿੰਘ ਬਹਾਦਰ ਸਿੱਖ ਫੌਜ ਲੈ ਕੇ ਸਰਹੰਦ ਵੱਲ ਕੂਚ ਕੀਤਾ, ਸਮਾਣੇ ਪਹੁੰਚਿਆ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲੇ ਜਲਾਦਾਂ ਸੈਯਦ ਜਲਾਲੂਦੀਨ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ, ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਨੂੰ ਕਤਲ ਕਰਕੇ 24 ਘੰਟੇ ਦੇ ਅੰਦਰ ਅੰਦਰ ਸਮਾਣੇ ਤੇ ਕਬਜ਼ਾ ਕਰ ਲਿਆ। ਸ਼ਾਹਬਾਦ, ਡਸਕਾ, ਮੁਸਤਫਾਬਾਦ ਤੇ ਖਾਲਸੇ ਦਾ ਨਿਸ਼ਾਨ ਸਾਹਿਬ ਝੁਲਾ ਦਿੱਤਾ। ਫਿਰ ਕਪੂਰੀ ਕਸਬੇ ਵੱਲ ਵਧੇ, ਜਿੱਥੋਂ ਦਾ ਹਾਕਮ ਕਦਾਮੂਦੀਨ ਸਿੱਖਾਂ ਦੇ ਖਿਲਾਫ ਲੁੱਟ ਮਾਰ ਕਰਨ ਲਈ ਫੌਜੀ ਦਸਤੇ ਭੇਜਿਆ ਕਰਦਾ ਸੀ। ਉਸ ਨੂੰ ਭਿਆਨਕ ਸਜ਼ਾ ਦਿੱਤੀ। ਸਢੌਰੇ ਵੱਲ ਤੁਰ ਪਏ। ਇਥੋਂ ਦੇ ਸ਼ਾਸਕ ਉਸਮਾਨ ਖਾਨ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਿਆਰੇ ਮਿੱਤਰ ਪੀਰ ਬੁੱਧੂ ਸ਼ਾਹ ਨੂੰ ਬੜੇ ਤਸੀਹੇ ਦੇ ਕੇ ਕਤਲ ਕੀਤਾ ਸੀ। ਉਸ ਨੂੰ ਉਸ ਦੀ ਕਰਨੀ ਦੀ ਸਜ਼ਾ ਦੇ ਕੇ ਮੁਖਲਿਸ ਖਾਨ ਦੇ ਕਿਲ੍ਹੇ ਤੇ ਕਬਜ਼ਾ ਕਰ ਲਿਆ। ਘੜਾਮ, ਜੋ ਸ਼ਹੀਦ ਪਠਾਣਾਂ ਦਾ ਗੜ੍ਹ ਸੀ, ਮਿੱਟੀ ਦੇ ਢੇਰ ਵਿੱਚ ਬਦਲ ਕੇ ਰੱਖ ਦਿੱਤਾ। ਇਸ ਤੋਂ ਬਾਅਦ ਸਰਹੰਦ ਦੀ ਵਾਰੀ ਆਈ। ਵਜ਼ੀਰ ਖਾਨ ਤੇ ਲੜਾਈ ਦੇ ਮੈਦਾਨ ਵਿੱਚ ਫਤਿਹ ਸਿੰਘ ਨੇ ਤਲਵਾਰ ਨਾਲ ਐਸਾ ਵਾਰ ਕੀਤਾ ਕਿ ਉਹਦੀ ਬਾਂਹ ਕੱਟੀ ਗਈ। ਉਹ ਜ਼ਮੀਨ ਤੇ ਡਿੱਗ ਪਿਆ, ਜਿਸ ਨੂੰ ਦੇਖ ਕੇ ਉਹਦੀਆਂ ਸਾਰੀਆਂ ਫੌਜਾਂ ਨੱਸ ਤੁਰੀਆਂ। ਵਜ਼ੀਰ ਖਾਨ ਦੀਆਂ ਲੱਤਾਂ ਇੱਕ ਰੱਸੀ ਨਾਲ ਬੰਨ੍ਹ ਕੇ ਘੋੜੇ ਦੇ ਪਿੱਛੇ ਬੰਨ੍ਹ ਦਿੱਤਾ, ਸਾਰੇ ਸ਼ਹਿਰ ਵਿੱਚ ਘਸੀਟਿਆ। ਮਲੇਰਕੋਟਲੇ ਦੇ ਨਵਾਬ ਨੇ ਕਿਸੇ ਸਿੱਖ ਬੀਬੀ ਨੂੰ ਕਬਰ ਵਿੱਚ ਦਫਨ ਕੀਤਾ ਸੀ। ਉਹ ਕੌਣ ਸੀ ਪਿਆਰਿਓ? ਉਹ ਉਹੀ ਨਵਾਬ ਸੀ ਜਿਹੜਾ ਬੱਚਿਆਂ ਦੇ ਵਾਸਤੇ ਹਾ ਦਾ ਨਾਅਰਾ ਮਾਰਦਾ ਸੀ ਅਤੇ ਉਸ ਬੀਬੀ ਨੂੰ ਜਬਰੀ ਨਿਕਾਹ ਕਰਨਾ ਚਾਹੁੰਦਾ ਸੀ, ਪਰ ਅੰਤ ਵੇਲੇ ਜਿਸ ਵੇਲੇ ਸ਼ਾਹੀ ਠਾਠ ਦੇ ਵਿੱਚ ਉਸ ਬੀਬੀ ਨੂੰ ਤਿਆਰ ਕੀਤਾ ਗਿਆ ਸੀ ਪਿਆਰਿਓ, ਉਸ ਵੇਲੇ ਕਟਾਰ ਦੇ ਨਾਲ ਉਹਨੇ ਆਪਾ ਭਾਵ ਨਿਛਾਵਰ ਕਰ ਦਿੱਤਾ ਸੀ ਤੇ ਡਰ ਦੇ ਮਾਰੇ ਉਸ ਪਠਾਨ ਨੇ ਆਪਣੀ ਮਹਿਲਾਂ ਦੇ ਮਗਰਲੇ ਬੰਨੇ ਕਬਰ ਪਟਾ ਕੇ ਬੀਬੀ ਦਾ ਸਿੱਖ ਮਰਿਆਦਾ ਨਾਲ ਕਫਨ ਦਫਨ ਕੀਤਾ ਸੀ, ਪਰ ਕਬਰ ਪਟਵਾ ਕੇ ਸਿੱਖਾਂ ਨੇ ਬੀਬੀ ਦਾ ਸਿੱਖ ਮਰਿਆਦਾ ਨਾਲ ਸੰਸਕਾਰ ਕੀਤਾ ਤੇ ਵਜ਼ੀਰ ਖਾਨ ਨੂੰ ਮੌਤ ਦੇ ਘਾਟ ਉਤਾਰਿਆ। ਬਸ ਇੱਥੇ ਸਿੱਖਾਂ ਤੇ ਮੁਗਲਾਂ ਵੱਲੋਂ ਹੋਏ ਅਤਿਆਚਾਰ ਦਾ ਬਦਲਾ ਪੂਰਾ ਹੋਇਆ, ਜਿਸ ਦੀ ਮਾਫੀ ਵੀ ਬੰਦਾ ਸਿੰਘ ਨੇ ਗੁਰੂ ਸਾਹਿਬ ਅੱਗੇ ਅਰਦਾਸ ਕਰਕੇ ਮੰਗੀ, ਕਿਉਂਕਿ ਬਦਲਾ ਲੈਣਾ ਨਾ ਗੁਰੂ ਸਾਹਿਬ ਦੀ ਬੰਦਾ ਸਿੰਘ ਨੂੰ ਹਦਾਇਤ ਸੀ, ਨਾ ਉਹਨਾਂ ਦਾ ਕੋਈ ਮਕਸਦ ਸੀ। ਸਰਹੰਦ ਤੇ ਖਾਲਸਾਈ ਫਤਿਹ ਦਾ ਕੇਸਰੀ ਨਿਸ਼ਾਨ ਸਾਹਿਬ ਬੁਲੰਦ ਹੋਏ। ਪਹਿਲੀ ਵਾਰ ਸਿੱਖ ਸਲਤਨਤ ਕਾਇਮ ਹੋਈ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਦਾ ਸਿੱਕਾ ਚੱਲਿਆ। ਦੇਗ ਤੇਗ ਫਤਿਹ ਨੁਸਰਤ ਬੇਦਰੰਗ ਯਫਤਿਆ ਜੀ ਨਾਨਕ ਗੁਰੂ ਗੋਬਿੰਦ ਸਿੰਘ। ਮੈਕਗ੍ਰੇਗਰ ਲਿਖਦੇ ਨੇ, ਜੇ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਕੀਤੇ ਕੰਮਾਂ ਨੂੰ ਵਾਚੀਏ, ਉਹਨਾਂ ਦੇ ਧਾਰਮਿਕ ਸੁਧਾਰ, ਕੌਮੀ ਸ਼ਕਤੀ, ਉਹਨਾਂ ਦੀ ਨਿੱਜੀ ਬਹਾਦਰੀ, ਦੁੱਖਾਂ ਦਾ ਉਹਨਾਂ ਤੇ ਉਬਾਲ, ਦੁੱਖਾਂ ਦਾ ਟਾਕਰਾ ਕਰਦਾ ਵੇਖੀਏ, ਦੁਸ਼ਮਣ ਦਾ ਮੁਕਾਬਲਾ ਕਰਦਾ ਵੇਖੀਏ, ਉਹਨਾਂ ਦੀਆਂ ਜਿੱਤਾਂ ਨੂੰ ਦੇਖੀਏ, ਤਾਂ ਸਮਝ ਆ ਜਾਂਦੀ ਹੈ ਕਿ ਅੱਜ ਕੱਲ੍ਹ ਉਹਨਾਂ ਦੇ ਸਨਮਾਨ ਵਜੋਂ ਲੋਕੀ ਕਿਉਂ ਉਹਨਾਂ ਦੇ ਪੁਰਬ ਮਨਾਉਂਦੇ ਨੇ। ਦੌਲਤ ਰਾਏ ਲਿਖਦੇ ਨੇ, ਗੁਰੂ ਗੋਬਿੰਦ ਸਿੰਘ ਯੋਧਾ ਕੌਮ ਪ੍ਰਸਤ ਲੋਕਾਂ ਦੇ ਮਦਦਗਾਰ, ਲੋਕਾਂ ਦਾ ਪਿਆਰ ਦਿਲ ਵਿੱਚ ਲੈ ਕੇ ਆਪਣੇ ਨਿਸ਼ਾਨੇ ਵੱਲ ਵਧੇ, ਜਿਸ ਵਿੱਚ ਆਪਣੇ ਖਾਨਦਾਨ ਦੀ ਆਹੂਤੀ ਦੇਣ ਤੋਂ ਵੀ ਸੰਕੋਚ ਨਹੀਂ ਕੀਤਾ। ਪਿਛਲੇ 350 ਸਾਲ ਤੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜੀਵਨ, ਉਹਨਾਂ ਦਾ ਫਲਸਫਾ, ਉਹਨਾਂ ਦੇ ਕਾਰਨਾਮੇ ਦੇਸ਼ ਵਿਦੇਸ਼ ਦੇ ਲੋਕਾਂ ਵਿੱਚ ਪ੍ਰਭਾਵਿਤ ਕਰਦੇ ਆ ਰਹੇ ਨੇ। ਉਹ ਇੱਕ ਐਸੇ ਆਦਰਸ਼ ਨਾਇਕ ਸਨ ਜਿਨ੍ਹਾਂ ਦਾ ਜੀਵਨ ਤੇ ਕੁਰਬਾਨੀਆਂ ਦੇਸ਼ ਲਈ ਸਦਾ ਪ੍ਰੇਰਨਾ ਬਣੀਆਂ ਰਹਿਣਗੀਆਂ। ਵਰਤਮਾਨ ਸਿੱਖ ਪੰਥ ਭਾਵੇਂ ਆਪਣੀ ਹਸਤੀ, ਆਪਣੀ ਤਵਾਰੀਖ ਤੋਂ ਬੇਖਬਰ ਹੈ, ਪਰ ਇਹ ਲਾਸਾਨੀ ਕੁਰਬਾਨੀਆਂ ਸਿੱਖਾਂ ਦੇ ਉੱਜਵਲ ਭਵਿੱਖ ਦੀਆਂ ਨਿਸ਼ਾਨੀਆਂ ਨੇ, ਜਿਨ੍ਹਾਂ ਵਿੱਚ ਮਨੁੱਖਤਾ ਦਾ ਕਲਿਆਣ ਨਾ ਸਿਰਫ ਭਾਰਤ ਵਰਸ਼ ਵਿੱਚ ਹੋਇਆ ਹੈ, ਸਗੋਂ ਉਸ ਤੋਂ ਬਾਅਦ ਦੁਨੀਆ ਵਿੱਚ ਆਉਣ ਵਾਲੀਆਂ ਸਾਰੀਆਂ ਕ੍ਰਾਂਤੀਆਂ ਤੇ ਦੇਸ਼ ਵਾਸੀਆਂ ਉੱਪਰ ਹੋਇਆ। ਉਹਨਾਂ ਦੀਆਂ ਕੋਸ਼ਿਸ਼ਾਂ ਨੇ ਨਾ ਸਿਰਫ ਊਚ ਨੀਚ, ਜਾਤ ਪਾਤ, ਕਰਮ ਕਾਂਡ ਤੇ ਭਰਮ ਜਾਲ ਨੂੰ ਤੋੜਿਆ, ਸਗੋਂ ਨਿਮਾਣਿਆਂ ਨੂੰ ਮਾਣ ਬਖਸ਼ਿਆ। ਜਿਨ੍ਹਾਂ ਨੂੰ ਕਦੇ ਘੋੜੇ ਤੇ ਚੜ੍ਹਨ ਦੀ ਆਗਿਆ ਨਹੀਂ ਸੀ, ਜਿਨ੍ਹਾਂ ਨੂੰ ਕਦੇ ਢੋਲਕੀਆਂ ਵਜਾਉਣ ਦੀ ਆਗਿਆ ਨਹੀਂ ਸੀ, ਪਿਆਰਿਓ, ਉਹਨਾਂ ਨੂੰ ਸਾਰਾ ਇਹ ਬਖਸ਼ਿਸ਼ ਕੀਤਾ। ਸਗੋਂ ਮੁਗਲ ਸਾਮਰਾਜ ਤੇ ਜਾਬਰ ਹਕੂਮਤ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਿੱਤੀਆਂ।
ਇੱਕ ਮੁਸਲਮ ਨਾਮੀ ਸ਼ਾਇਰ ਅੱਲਾ ਯਾਰ ਖਾਂ ਜੋਗੀ ਲਿਖਦਾ ਹੈ, ਦੁਨੀਆ ਦੇ ਲੋਕੋ, ਅਗਰ ਤੁਸੀਂ ਸਾਰੀ ਉਮਰ ਗੁਰੂ ਗੋਬਿੰਦ ਸਿੰਘ ਜੀ ਦੇ ਬੋਲਦੇ ਰਹੋਗੇ ਤੇ ਬੋਲ ਨਹੀਂ ਸਕੋਗੇ। ਤੁਸੀਂ ਸਮੁੰਦਰ ਨੂੰ ਸਿਆਹੀ ਬਣਾ ਲਓ, ਸਾਰੇ ਦਰਖਤਾਂ ਨੂੰ ਕਲਮਾਂ ਬਣਾ ਲਓ, ਲਿਖ ਨਹੀਂ ਸਕੋਗੇ। ਉਸ ਨੇ ਬੋਲਣ ਵਾਲੇ ਦੇ ਵਜੂਦ ਦਾ ਇੱਕ ਬੁਲਬੁਲੇ ਨਾਲ ਮੁਕਾਬਲਾ ਕੀਤਾ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਗੁਣਾਂ ਦਾ ਸਮੁੰਦਰ ਨਾਲ। ਇਸ ਸ਼ਾਇਰ ਨੂੰ ਕਾਫਰ ਕਰਾਰ ਦਿੱਤਾ ਗਿਆ, ਕਿਉਂਕਿ ਇਸ ਦੀ ਸਾਰੀ ਦੀ ਸਾਰੀ ਸ਼ਾਇਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਸੀ। ਜਦੋਂ ਇਹ ਮੌਤ ਦੇ ਬਿਸਤਰ ਤੇ ਪਿਆ, ਕਾਜ਼ੀ ਮਾਫੀਨਾਮਾ ਲੈ ਕੇ ਆਉਂਦਾ, ਕਹਿੰਦਾ ਕਿ ਤੂੰ ਸਾਰੀ ਜ਼ਿੰਦਗੀ ਆਪਣੀ ਸ਼ਾਇਰੀ ਵਿੱਚ ਕਾਫਰ ਦੀ ਤਾਰੀਫ ਕਰਦਾ ਰਿਹਾ, ਹੁਣ ਮਰਨ ਵੇਲੇ ਇਸ ਮਾਫੀਨਾਮੇ ਤੇ ਦਸਤਖਤ ਕਰ ਦੇ ਤਾਂ ਕਿ ਤੇਰੀ ਨਮਾਜ਼ੇ ਮਈਤ ਤੇ ਨਮਾਜ਼ੇ ਜਨਾਜ਼ਾ ਪੜ੍ਹ ਕੇ ਤੈਨੂੰ ਇਸਲਾਮੀ ਸ਼ਰ੍ਹਾ ਦੇ ਮੁਤਾਬਕ ਦਫਨ ਕੀਤਾ ਜਾਏ। ਉਸ ਨੇ ਜਵਾਬ ਦਿੱਤਾ, ਮੈਨੂੰ ਨਮਾਜ਼ੇ ਮਈਤ ਤੇ ਨਮਾਜ਼ੇ ਜਨਾਜ਼ਾ ਦੀ ਲੋੜ ਨਹੀਂ, ਨਾ ਹੀ ਇਸਲਾਮੀ ਸ਼ਰ੍ਹਾ ਦੇ ਮੁਤਾਬਕ ਕਫਨ ਦਫਨ ਦੀ ਲੋੜ ਹੈ, ਨਾ ਸਵਰਗ ਦੇ ਖੁੱਲ੍ਹੇ ਦਰਵਾਜ਼ੇ ਦੀ। ਮੇਰਾ ਗੁਰੂ ਗੋਬਿੰਦ ਸਿੰਘ ਦਰਵਾਜ਼ੇ ਖੋਲ੍ਹ ਕੇ ਮੈਨੂੰ ਉਡੀਕ ਰਿਹਾ ਹੈ। ਅੱਲਾ ਯਾਰ ਖਾਨ ਜੋਗੀ ਨੇ ਚਮਕੌਰ ਨੂੰ ਹਿੰਦੂਆਂ ਦਾ, ਸਿੱਖਾਂ ਦਾ ਇੱਕੋ ਇੱਕ ਤੀਰਥ ਮੰਨਿਆ ਹੈ। ਬੁੱਲ੍ਹੇ ਸ਼ਾਹ ਜੋ ਮਹਾਨ ਮੁਸਲਮ ਸੂਫੀ ਸ਼ਾਇਰ ਹੋਏ ਨੇ, ਉਹ ਗੁਰੂ ਜੀ ਬਾਰੇ ਲਿਖਦੇ ਨੇ, ਨਾ ਕਹੂੰ ਜਬ ਕੀ, ਨਾ ਕਹੂੰ ਤਬ ਕੀ, ਬਾਤ ਕਹੂੰ ਮੈਂ ਅਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋ ਸੁਨਤ ਹੋਤੀ ਸਭ ਕੀ। ਇੰਦੂ ਭੂਸ਼ਣ ਬੈਨਰਜੀ ਲਿਖਦੇ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਇੱਕ ਮਹਾਨ ਅਧਿਆਤਮਿਕ ਨੇਤਾ ਸਨ, ਜਿਨ੍ਹਾਂ ਨੇ ਆਪਣੇ ਰੂਹਾਨੀ ਕਲਾਮਾਂ ਸਦਕੇ ਲਾਸਾਨੀ ਕਾਰਨਾਮੇ ਕਰ ਵਿਖਾਏ। ਲੜਾਈਆਂ ਲੜਨਾ ਉਹਨਾਂ ਦਾ ਪੇਸ਼ਾ ਨਹੀਂ ਸੀ, ਨਾ ਅੰਪਾਇਰ ਖੜ੍ਹਾ ਕਰਨ ਦਾ ਕੋਈ ਮਕਸਦ ਸੀ। ਉਹਨਾਂ ਨੇ ਤਲਵਾਰ ਕਿਸੇ ਵੈਰ ਵਿਰੋਧ ਲਈ ਨਹੀਂ, ਸਗੋਂ ਸਮੇਂ ਤੇ ਮਜ਼ਲੂਮਾਂ ਦੀ ਰੱਖਿਆ ਲਈ ਚੁੱਕੀ। ਉਹਨਾਂ ਨੇ ਆਪਣੇ ਜੀਵਨ ਵਿੱਚ ਕਿਸੇ ਵੀ ਪ੍ਰਭਾਵ ਤੇ ਆਪਣੀ ਰੂਹਾਨੀ ਤੇ ਧਾਰਮਿਕ ਫਰਜ਼ ਨੂੰ ਪਿੱਛੇ ਨਹੀਂ ਪੈਣ ਦਿੱਤਾ। ਕਈ ਇਤਿਹਾਸਕਾਰ ਆਪਣੀ ਸਧਾਰਨ ਸੋਚ ਤੇ ਨਿੱਜ ਪੈਮਾਨੇ ਨਾਲ ਗੁਰੂ ਸਾਹਿਬ ਦੀਆਂ ਸਫਲਤਾਵਾਂ ਤੇ ਅਸਫਲਤਾਵਾਂ ਦਾ ਨਾਪ ਤੋਲ ਕਰਦੇ ਨੇ। ਕੁਨਿੰਗਮ ਲਿਖਦੇ ਨੇ ਕਿ ਸਿਰਫ ਸੰਸਾਰਕ ਕਾਮਯਾਬੀ ਕਿਸੇ ਦੀ ਵਡਿਆਈ ਦਾ ਨਿਸ਼ਚਾ ਨਹੀਂ ਹੁੰਦੀ, ਵਡਿੱਤਣ ਤੇ ਆਦਰਸ਼ ਦੇ ਨਿਸ਼ਾਨੇ ਦੀ ਹੁੰਦੀ ਹੈ। ਇਸ ਵਿੱਚ ਕੋਈ ਸ਼ੱਕ ਨਹੀਂ, ਉਹਨਾਂ ਦੇ ਆਦਰਸ਼ ਇਤਨੇ ਉੱਚੇ ਤੇ ਮਹਾਨ ਸਨ, ਵਕਤ ਦੀ ਹਕੂਮਤ ਵੀ ਉਹਨਾਂ ਨੂੰ ਝੁਕਾ ਨਹੀਂ ਸਕੀ। ਲਤੀਫ ਲਿਖਦਾ ਹੈ ਕਿ ਉਹਨਾਂ ਦਾ ਨਿਸ਼ਾਨਾ ਉੱਚਾ ਸੀ, ਉਹਨਾਂ ਨੇ ਜਿਸ ਕੰਮ ਵਿੱਚ ਵੀ ਹੱਥ ਪਾਇਆ ਉਹ ਮਹਾਨ ਸੀ। ਉਹਨਾਂ ਨੇ ਖਤਰੇ ਤੇ ਤਬਾਹੀ ਦੇ ਵਿਚਕਾਰ ਵੀ ਇਸਤਕਬਾਲ ਦਾ ਪੱਲਾ ਨਹੀਂ ਛੱਡਿਆ।
ਹਿੰਦੁਸਤਾਨ ਦੇ ਬਾਦਸ਼ਾਹ ਨੂੰ ਫਟਕਾਰਾਂ ਭਰੀ ਚਿੱਠੀ ਲਿਖਣੀ, ਜਿਸ ਨੂੰ ਜ਼ਫਰਨਾਮਾ ਤੇ ਗੁਰੂ ਸਾਹਿਬ ਦਾ ਫਤਿਹਨਾਮਾ ਕਿਹਾ ਜਾਂਦਾ ਹੈ, ਇੱਕ ਵਡੇਰੀ ਜੁਰਤ ਦੀ ਮਿਸਾਲ ਹੈ। ਉਸ ਨੂੰ ਟਕੇ ਦਾ ਮੁਰੀਦ, ਈਮਾਂ ਸ਼ਿਕਨ, ਬੇਈਮਾਨ ਕਿਹਾ। ਉਸ ਨੂੰ ਵੰਗਾਰ ਕੇ ਕਿਹਾ, ਜੇਕਰ ਹੁਣ ਤੂੰ ਪੰਜਾਬ ਵੱਲ ਮੂੰਹ ਕਰੇਂਗਾ ਤਾਂ ਤੇਰੇ ਘੋੜੇ ਦੇ ਖੁਰਾਂ ਹੇਠ ਅਜਿਹੀ ਅੱਗ ਬਾਲ ਦਿਆਂਗਾ ਕਿ ਪੰਜਾਬ ਵਿੱਚ ਤੈਨੂੰ ਪਾਣੀ ਨਸੀਬ ਨਹੀਂ ਹੋਵੇਗਾ। ਇਹ ਕੋਈ ਛੋਟੀ ਗੱਲ ਨਹੀਂ। ਇਹ ਜ਼ਫਰਨਾਮਾ ਸਿੰਘਾਂ ਨੇ ਜਦ ਔਰੰਗਜ਼ੇਬ ਦੇ ਹੱਥ ਵਿੱਚ ਇਹ ਕਹਿੰਦੇ ਪਕੜਾਇਆ ਸੀ ਕਿ ਗੁਰੂ ਸਾਹਿਬ ਨੇ ਤੁਹਾਡੇ ਲਈ ਇੱਕ ਬੜਾ ਕੀਮਤੀ ਕੁਰਾਨ ਭੇਜਿਆ ਹੈ। ਉਸ ਨੇ ਬੜੀ ਅਕੀਦਤ ਨਾਲ ਉਸ ਨੂੰ ਸਿਰ ਨਿਵਾ ਕੇ ਖੋਲ੍ਹਿਆ। ਜਦ ਪੜ੍ਹਿਆ, ਉਸ ਦਾ ਰੰਗ ਪੀਲਾ ਪੈ ਗਿਆ, ਚਿਹਰੇ ਤੇ ਹਵਾਈਆਂ ਉੱਡਣ ਲੱਗੀਆਂ। ਉਸ ਨੂੰ ਆਪਣੇ ਅਹਿਲਕਾਰਾਂ ਦੀਆਂ ਵਧੀਕੀਆਂ ਤੇ ਗਲਤ ਨੀਤੀਆਂ ਦਾ ਪਤਾ ਚੱਲਿਆ। ਉਸ ਦੀ ਆਤਮਾ ਝੰਜੋੜ ਉੱਠੀ, ਜਿਸ ਦਾ ਉਲੇਖ ਉਸ ਦੇ ਵਸੀਅਤਨਾਮੇ ਵਿੱਚ ਸਾਫ਼ ਨਜ਼ਰ ਆਉਂਦਾ ਹੈ। ਮੌਤ ਤੋਂ ਪਹਿਲਾਂ ਉਸ ਨੇ ਇੱਕ ਚਿੱਠੀ ਲਿਖੀ, ਜਿਸ ਵਿੱਚ ਉਸ ਨੇ ਆਪਣੇ ਗੁਨਾਹਾਂ ਦਾ ਇਕਬਾਲ ਕੀਤਾ। ਮੈਂ ਦੁਨੀਆ ਵਿੱਚ ਖਾਲੀ ਹੱਥ ਆਇਆ ਸੀ ਤੇ ਪਾਪਾਂ ਦੀ ਪੰਡ ਲੈ ਕੇ ਜਾ ਰਿਹਾ ਹਾਂ। ਮੈਂ ਇਤਨੇ ਪਾਪ ਕਰ ਚੁੱਕਾ ਹਾਂ ਕਿ ਪ੍ਰਮਾਤਮਾ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਹਾਂ। ਭਾਈ ਦਇਆ ਸਿੰਘ ਜੀ ਨੂੰ ਸ਼ਾਹੀ ਸਨਮਾਨਾਂ ਨਾਲ ਸੁਰੱਖਿਆ ਦਾ ਪਰਵਾਨਾ ਦੇ ਕੇ ਵਿਦਾ ਕੀਤਾ। ਉਸ ਨੇ ਆਪਣੇ ਕੀਤੇ ਤੇ ਪਛਤਾਵਾ ਜ਼ਾਹਿਰ ਕਰਦਿਆਂ ਆਪਣੇ ਅਹਿਲਕਾਰਾਂ ਨੂੰ ਹੁਕਮਨਾਮਾ ਭੇਜਿਆ ਕਿ ਗੁਰੂ ਸਾਹਿਬ ਜਿੱਥੇ ਵੀ ਰਹਿਣ, ਜੋ ਵੀ ਕਰਨ, ਉਸ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ। ਇਹਨਾਂ ਹੁਕਮਾਂ ਤੇ ਅਮਲ ਵੀ ਹੋਣਾ ਚਾਹੀਦਾ ਹੈ। ਇੱਕ ਚਿੱਠੀ ਵਿੱਚ ਉਸਨੇ ਗੁਰੂ ਸਾਹਿਬ ਨੂੰ ਤਰਲਿਆਂ ਮਿੰਨਤਾਂ ਨਾਲ ਆਪਣੇ ਕੋਲ ਸੱਦਿਆ, ਮਿਲਣ ਦੀ ਖਾਹਿਸ਼ ਜ਼ਾਹਿਰ ਕੀਤੀ ਤੇ ਆਪਣੀ ਨਾ ਆ ਸਕਣ ਦੀ ਮਜਬੂਰੀ ਜ਼ਾਹਿਰ ਕੀਤੀ। ਉਸ ਨੇ ਲਿਖਿਆ ਕਿ ਮੈਂ ਤੁਹਾਡੇ ਕੋਲ ਖੁਦ ਚੱਲ ਕੇ ਆਉਂਦਾ, ਪਰ ਬਿਮਾਰੀ ਮੈਨੂੰ ਇਜਾਜ਼ਤ ਨਹੀਂ ਦਿੰਦੀ। ਗੁਰੂ ਸਾਹਿਬ ਨੇ ਜਦ ਚਿੱਠੀ ਪੜ੍ਹੀ ਤਾਂ ਸਭ ਕੁਝ ਭੁਲਾ ਕੇ ਜਾਣ ਦੀ ਤਿਆਰੀ ਕਰ ਲਈ, ਪਰ ਉਹ ਵੱਖਰੀ ਗੱਲ ਹੈ ਕਿ ਉਸ ਦੇ ਨਾਲ ਮੇਲ ਨਹੀਂ ਹੋ ਸਕਿਆ। ਪਛਤਾਵੇ ਦੀ ਅੱਗ ਵਿੱਚ ਸੜਦਾ ਹੋਇਆ, ਗੁਰੂ ਸਾਹਿਬ ਦੀਆਂ ਫਟਕਾਰਾਂ ਦੀ ਤਾਬ ਨਾ ਝੱਲਦਾ ਹੋਇਆ ਸ਼ਹਿਨਸ਼ਾਹ ਔਰੰਗਜ਼ੇਬ 1707 ਈਸਵੀ ਵਿੱਚ ਬਿਨਾਂ ਆਪਣੇ ਗੁਨਾਹ ਬਖਸ਼ਾਏ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਪਿਆਰੋ, ਇਹ ਸੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਾਰਾ ਸਫ਼ਰਨਾਮਾ ਜੋ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ। ਇਤਨੇ ਮਹਾਨ, ਇਤਨੇ ਬੇਬਾਕ, ਇਤਨੇ ਦਲੇਰ ਔਰ ਇਤਨੇ ਚੰਗੇ ਕਾਰਜ ਕਰਕੇ ਦੁਨੀਆ ਤੋਂ ਜਾਣ ਕਰਕੇ ਅੱਜ ਵੀ ਲੋਕ ਉਹਨਾਂ ਨੂੰ ਯਾਦ ਕਰਦੇ ਨੇ, ਔਰ ਜਿਹੜੇ ਮਾੜੇ ਕੰਮ ਕਰਕੇ ਇੱਥੋਂ ਜਾਂਦੇ ਨੇ, ਉਹਨਾਂ ਦੇ ਸਦਾ ਹੀ ਫਟਕਾਰਾਂ ਪੈਂਦੀਆਂ ਨੇ। ਸੋ ਇਹ ਸੀ ਪਿਆਰਿਓ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਤਿਹਾਸਕਾਰਾਂ ਦੀ ਨਜ਼ਰ ਦੇ ਵਿੱਚ ਆਪ ਜੀ ਨਾਲ ਸਾਂਝਾ ਕੀਤਾ ਹੈ। ਆਪ ਸਾਹਿਬ, ਆਪ ਜੀ ਪਿਆਰ ਬਖਸ਼ੋਗੇ, ਕਿਰਪਾ ਕਰੋਗੇ, ਸਿਰ ਤੇ ਮਿਹਰ ਭਰਿਆ ਹੱਥ ਰੱਖੋਗੇ, ਤਾਂ ਕਿ ਵੱਧ ਤੋਂ ਵੱਧ ਇਤਿਹਾਸ ਆਪ ਜੀ ਦੇ ਨਾਲ ਸਾਂਝੇ ਕੀਤੇ ਜਾ ਸਕਣ। ਸੋ ਆਓ ਜੀ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।